ਬਾਈ ਜੀ, ਅੱਜ ਆਪਾਂ ਆਏ ਹਾਂ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ। ਤੇ ਜਿਵੇਂ ਯਾਦਗਾਰ ਦੇ ਉੱਤੇ ਬਹੁਤ ਵੱਡੇ ਬਦਲਾਅ ਹੋ ਚੁੱਕੇ ਨੇ। ਕਾਫੀ ਸਮਾਂ ਹੋ ਗਿਆ ਯਾਦਗਾਰ ਬਣਿਆ ਹੋਇਆ ਨੂੰ, ਪਰ ਯਾਦਗਾਰ ਤੇ ਬਦਲਾਅ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੁੰਦੇ ਰਹਿੰਦੇ ਨੇ। ਪਰ ਬਾਪੂ ਬਲਕੌਰ ਸਿੰਘ ਜੀ ਨੇ ਇਸ ਵਾਰ ਬਹੁਤ ਵੱਡਾ ਬਦਲਾਅ ਕੀਤਾ ਹੈਗਾ। ਜੇ ਤੁਸੀਂ ਜਾਣਾ, ਪਰਿਵਾਰ ਦੇ ਨਾਲ ਜਾਣਾ ਜਾਂ ਇਕੱਲਿਆਂ ਨੇ ਜਾਣਾ ਹਨਾ, ਤਾਂ ਉਹਦੇ ਵਾਸਤੇ ਵੀ ਕੁਝ ਗੱਲਾਂ ਜ਼ਰੂਰੀ ਨੇ, ਕਿਤੇ ਤੁਹਾਨੂੰ ਗੇਟ 'ਚੋਂ ਨਾ ਮੁੜਨਾ ਪੈ ਜੇ। ਤਾਂ ਅੰਦਰ ਆਪਾਂ ਚੱਲ ਕੇ ਉਹਦੇ ਬਾਰੇ ਵੀ ਗੱਲਾਂ ਕਰਾਂਗੇ ਵੀ ਕਦੋਂ ਜਾਣਾ, ਕਦੋਂ ਨਹੀਂ ਜਾਣਾ। ਤਾਂ ਸਭ ਤੋਂ ਪਹਿਲਾਂ ਤੁਸੀਂ ਨਿਗਾਹ ਮਾਰੋ, ਘਾਹ ਘੂਹ ਲਾ ਕੇ ਪੂਰਾ ਵਧੀਆ ਐਨ ਗੱਲਬਾਤ ਬਣਾਈ ਪਈ ਆ ਯਾਰ। ਜਿਵੇਂ ਮੀਂਹ ਮੂੰਹ ਪੈ ਕੇ ਹਟਿਆ ਹਨਾ, ਘਾਹ ਵੀ ਵਧੀਆ ਚੱਲਿਆ ਪਿਆ। ਤੇ ਪਹਿਲਾਂ ਬਾਈ ਸਿੱਧੂ ਦਾ ਕੈਬਨ ਜਿਹੜਾ ਹੁੰਦਾ ਸੀਗਾ, ਸ਼ੀਸ਼ੇ ਦਾ ਹੁੰਦਾ ਸੀ, ਪਰ ਹੁਣ ਉੱਥੇ ਪੱਕਾ ਪ੍ਰਬੰਧ ਬਣਾ ਦਿੱਤਾ ਗਿਆ, ਸਾਰਾ ਸੀਮੈਂਟਡ ਕੰਮ ਕਰ ਦਿੱਤਾ ਵੀ ਜਿਵੇਂ ਸਿਕਿਉਰਿਟੀ ਨੂੰ ਧਿਆਨ 'ਚ ਰੱਖਦੇ ਹੋਏ। ਪਹਿਲਾਂ ਜਿਵੇਂ ਡੱਬਵਾਲੀ ਕੋਲੇ ਸਿੱਧੂ ਮੂਸੇਵਾਲਾ ਦੀ ਯਾਦਗਾਰ 'ਤੇ ਹਮਲਾ ਹੋ ਗਿਆ ਸੀ ਹਨਾ। ਤੇ ਦੇਖੋ ਤੁਸੀਂ, ਕਰੋ ਦਰਸ਼ਨ, ਕਿੱਡੀ ਘੈਂਟ ਗੱਲਬਾਤ ਬਣਾਈ ਪਈ ਆ। ਪੂਰਾ ਮਤਲਬ ਯਾਰ ਲਿਖਿਆ ਵੀ ਪਿਆ ਇਹਨਾਂ ਨੇ ਹਨਾ, ਯਾਦਗਾਰ ਕੇ ਉੱਪਰ ਚੜ੍ਹਨਾ ਸਖਤ ਮਨਾਹ ਹੈ। ਕਈ ਵਾਰੀ ਹੁੰਦੇ ਨੇ ਕੁਝ ਲੋਕ ਵਿੱਚ ਆ ਜਾਂਦੇ ਨੇ, ਨਹੀਂ ਪਤਾ ਹੁੰਦਾ, ਨਾਲ ਚੜ੍ਹ ਕੇ ਫੋਟੋਆਂ ਕਰਾਉਣ ਲੱਗ ਜਾਂਦੇ ਨੇ। ਤਾਂ ਆਪਾਂ ਇਸ ਐਂਗਲ ਤੋਂ ਵੀ ਦਿਖਾਵਾਂਗੇ ਬਾਈ ਸਿੱਧੂ ਦਾ ਬੁੱਤ ਹੈ ਜਿਹੜਾ ਤੁਹਾਨੂੰ। ਤੇ ਉੱਪਰ ਨਿਗਾਹ ਮਾਰੋ ਤੁਸੀਂ, ਜਿਵੇਂ ਡਿਜ਼ਾਈਨ ਡਿਜ਼ੂਨ ਬਣਾ ਰੱਖੇ ਨੇ POP ਵਗੈਰਾ ਕਰਾ ਕੇ, ਜਮਾਂ ਕੰਮ ਟੱਚ ਕੀਤਾ ਪਿਆ ਯਾਰ, ਪੂਰਾ ਸਿਰਾ ਕੀਤਾ ਪਿਆ ਹਨਾ। ਤੇ ਇਹ ਆ ਬਾਈ ਸਿੱਧੂ ਖੜਾ ਝੋਟਾ ਆਪਣਾ, ਥਾਪੀ ਮਾਰ ਕੇ ਜਿਵੇਂ ਉਂਗਲ ਤਾਂਹ ਨੂੰ ਲੈ ਕੇ ਜਾਂਦਾ, 6 ਫੁੱਟ ਤੋਂ ਤਾਂਹ ਉਂਗਲ ਲੈ ਜਾਂਦਾ ਸੀਗਾ। ਇਹੋ ਜਿਹਾ ਰੁਤਬਾ ਸੀ ਸਿੱਧੂ ਦਾ ਬਾਈ ਦਾ। ਤੇ ਇੱਧਰ ਨਿਗਾਹ ਮਾਰੋ, ਉਹ ਪਿਆ ਜਿਹੜਾ ਕੈਬਨ ਜਿਹਦੇ ਵਿੱਚ ਸਿੱਧੂ ਮੂਸੇਵਾਲਾ ਦਾ ਬਾਈ ਦਾ ਆਪਣੇ ਦਾ ਬੁੱਤ ਹੁੰਦਾ ਸੀਗਾ, ਕਿਸ ਟਾਈਮ ਰੱਖਿਆ ਹੋਇਆ ਪਹਿਲਾਂ ਹਨਾ, ਪਰ ਹੁਣ ਇਹ ਕੰਮ ਪੱਕਾ ਕਰਤਾ ਇਹਨਾਂ ਨੇ। ਤੇ ਵਾਰੀ ਵਾਰੀ ਪਰਿਵਾਰ ਆ ਜਿਹੜਾ ਨੋਟੀਫਿਕੇਸ਼ਨ ਲਾਉਂਦਾ ਵੀ ਭਈ ਯਾਦਗਾਰ 'ਤੇ ਨਾ ਚੜ੍ਹੋ, ਇਹ ਨਾ ਹੋਵੇ ਕਿਤੇ ਕੋਈ ਗਲਤੀ ਨਾ ਹੋ ਜੇ ਹਨਾ। ਤਾਂ ਕਰਕੇ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਜਿਹੜੀਆਂ ਹਦਾਇਤਾਂ ਲਿਖੀਆਂ ਹੋਈਆਂ ਨੇ, ਹਿੰਦੀ ਤੇ ਪੰਜਾਬੀ ਦੋਨਾਂ ਦੇ ਵਿੱਚ ਲਿਖਿਆ ਹੋਇਆ ਇਹਨਾਂ ਨੇ। ਤੇ ਯਾਦਗਾਰ ਦੇ ਉੱਪਰ ਚੜ੍ਹਨਾ ਸਖਤ ਮਨਾਹ ਹੈ। ਤੇ ਯਾਦਗਾਰ ਵੀ ਥੋੜ੍ਹੀ ਜਿਹੀ ਉੱਚੀ ਕਰਤੀ ਵੀ ਮੀਂਹ ਮੂੰਹ ਦੇ ਪਾਣੀ ਤੋਂ ਥੋੜ੍ਹਾ ਜਿਹਾ ਸੇਫਟੀ ਹੋਵੇ। ਯਾਨੀ ਕਹਿਣ ਦਾ ਭਾਵ ਯਾਰ ਪੂਰੇ ਵਧੀਆ ਪ੍ਰਬੰਧ ਕੀਤੇ ਗਏ ਨੇ ਕਿ ਦੂਰੋਂ ਨੇੜੋਂ ਆਉਣ ਵਾਸਤੇ ਵਾਲਿਆਂ ਲਈ। ਬਾਹਰ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ, ਜਿਵੇਂ ਲੇਡੀਜ਼ ਵਗੈਰਾ ਨਾਲ ਹੁੰਦੀਆਂ ਨੇ, ਉਹ ਸਾਹਮਣੇ ਪੀਣ ਪੂਣ ਵਾਲੇ ਪਾਣੀ ਦਾ ਪ੍ਰਬੰਧ ਕਰਤਾ, ਜੋ ਕਿ ਪਹਿਲਾਂ ਨਹੀਂ ਹੁੰਦਾ ਸੀਗਾ ਹਨਾ। ਦੇਖੋ ਤੁਸੀਂ ਕਿੱਡੀ ਘੈਂਟ ਗੱਲਬਾਤ ਬਣੀ ਪਈ ਆ, ਲੋਕ ਲੂਕ ਟਾਇਲ ਲਾ ਕੇ ਜਮਾਂ ਯਾਰ ਰਚਨਾ ਲੱਗੀ ਪਈ ਆ ਕਹਦੇ ਕਹਿਣ ਵਾਂਗੂ, ਤੇ ਸਿਰਾ ਗੱਲਬਾਤ ਹੈ। ਚਲੋ ਆਪਾਂ ਹੁਣ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾਉਂਦੇ ਜਾ ਕੇ ਕੀ ਗੱਲਬਾਤ ਹੈ। ਬਾਹਰ ਆ ਜਿਹੜੇ ਵਿਚਾਰੇ ਕਿਰਤੀ ਲੋਕ ਨੇਗੇ, ਉਹਦੇ ਬਾਈ ਦੀਆਂ ਸਿੱਧੂ ਦੀਆਂ ਟੀ-ਸ਼ਰਟਾਂ, ਫੋਟੋਆਂ ਵਾਧੂ ਕੁਛ ਵੇਚਦੇ ਨੇ। ਚਲੋ ਰੋਜੀ ਰੋਟੀ ਚੱਲਦੀ ਆ ਵਿਚਾਰਿਆਂ ਦੀ ਕਿਸੇ ਹਿਸਾਬ ਨਾਲ ਹਨਾ। ਜਿਉਂਦੇ ਜੀ ਤਾਂ ਸਿੱਧੂ ਮੂਸੇਵਾਲੇ ਨੇ ਰੋਜੀ ਰੋਟੀ ਚਲਾਈ ਚਲਾਈ, ਬਾਅਦ 'ਚ ਵੀ ਚੱਲ ਰਹੀ ਆ, ਅੱਜ ਵੀ ਚੱਲ ਰਹੀ ਆ। ਜਿਵੇਂ ਭਗਤ ਲੋਕ ਨੇ ਵਿਚਾਰੇ, ਕੋਈ ਸਟਿੱਕਰ ਵੇਚ ਰਿਹਾ, ਕੋਈ ਫੋਟੋਆਂ ਵੇਚ ਰਿਹਾ ਹਨਾ। ਤੇ ਗੇਟ 'ਤੇ ਵੀ ਲਿਖਿਆ ਹੋਇਆ ਭਾਈ ਕੋਈ ਬੈਗ ਬੂਗ ਲੈ ਕੇ ਅੰਦਰ ਜਾਣਾ ਮਨਾਹ ਗਾ, ਫੁੱਲ ਨਹੀਂ ਤੋੜਨਾ ਹੈਗਾ। ਕਈ ਵਾਰੀ ਬੱਚੇ ਨਾਲ ਆ ਜਾਂਦੇ ਹੁੰਦੇ, ਫੁੱਲ ਤੋੜਨ ਲੱਗ ਜਾਂਦੇ ਹੁੰਦੇ ਆ ਹਨਾ। ਕਈ ਚੀਜ਼ਾਂ ਨਹੀਂ ਆ, ਕਾਫੀ ਚੀਜ਼ਾਂ ਨੇਗੀਆਂ। ਇੱਧਰ ਬਾਪੂ ਜੀ ਬੈਠੇ ਆ ਵਿਚਾਰੇ, ਉਹ ਸਾਹਮਣੇ ਲੱਗੀਆਂ ਹੋਈਆਂ ਦੁਕਾਨਾਂ। ਹੁਣ ਤੁਹਾਨੂੰ ਦੁਕਾਨਾਂ 'ਤੇ ਆਪਾਂ ਇੱਕ ਵਾਰੀ ਕੈਮਰਾ ਮਰਵਾਉਂਦੇ ਹਾਂ। ਤੇ ਉਧਰ ਪਾਣੀ ਵਾਲੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਆ ਗਿਆ। ਲਾਈਕ ਸ਼ੇਅਰ ਕਰਦੇ ਵੀਡੀਓ ਵਧੀਆ ਲੱਗੀ।